HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ chetan kashyap. ਸੋ ਦੋਸਤੋ, ਇਹ ਤਸਵੀਰਾਂ ਦੇ ਵਿੱਚ ਜੋ ਤੁਸੀਂ ਮੇਰੇ ਪਿੱਛੇ ਟਰੱਕ ਵੇਖ ਰਹੇ ਹੋ, ਇਹਨਾਂ ਟਰੱਕਾਂ ਨੂੰ ਅਸੀਂ ਆਮ ਤੌਰ ਤੇ punjab ਦੀਆਂ ਸੜਕਾਂ ਤੇ ਭੱਜਦੇ ਹੋਏ ਵੇਖਦੇ ਹਾਂ, ਪਰੰਤੂ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੁੰਦਾ ਹੈ ਕਿ ਆਖਰਕਾਰ ਇਹ ਟਰੱਕ ਕਿਸ ਚੀਜ਼ ਦਾ ਹੁੰਦਾ ਹੈ ਤੇ ਇਹ ਕਿਸ ਕੰਮ ਆਉਂਦਾ ਹੈ। ਸੋ ਅੱਜ ਇਹ ਸਭ ਜਾਣਨ ਦੇ ਲਈ HoshiarpurNews ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਹੀ ਨਜ਼ਦੀਕੀ ਇਲਾਕੇ ਦੇ ਵਿੱਚ, ਜਿੱਥੇ ਕਿ ਪ੍ਰਦੀਪ ਗੁਪਤਾ RMC plant ਜਿਹੜਾ ਚਲਾਇਆ ਜਾ ਰਿਹਾ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਇਹ ਪ੍ਰਦੀਪ ਗੁਪਤਾ RMC plant ਦੇ ਜਨਰਲ ਮੈਨੇਜਰ ਅਤੁਲ ਮਹਿੰਦਰਾ ਜੀ ਮੌਜੂਦ ਨੇ। ਗੱਲਬਾਤ ਕਰਾਂਗੇ ਕਿਉਂਕਿ ਸਾਰਾ ਇੱਥੇ ਮੈਨੇਜ ਕਰਦੇ ਨੇ ਸਿਸਟਮ ਨੂੰ। ਅਤੁਲ ਜੀ, ਬਹੁਤ ਬਹੁਤ ਸਵਾਗਤ ਹੈ ਜੀ HoshiarpurNews ਤੇ।
ਨਮਸਕਾਰ ਚੇਤਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈਗਾ ਪਲਾਂਟ ਦੇ ਉੱਤੇ।
ਇਹ ਜੀ RMC plant ਦੀ ਆਪਾਂ ਗੱਲ ਕਰੀਏ, ਜਦੋਂ ਵੀ ਅਕਸਰ RMC plant ਦੀ ਗੱਲ ਚੱਲਦੀ ਹੈ, ਸੋ ਸਭ ਤੋਂ ਪਹਿਲਾਂ ਮੈਂ ਚਾਹਾਂਗਾ ਕਿ ਇਸ ਦੀ ਫੁੱਲ ਫਾਰਮ ਵੀ ਦੱਸ ਦਿਓ, ਤੁਸੀਂ ਆਪਣੇ ਮੂੰਹੋਂ ਦੱਸ ਦਿਓ ਜੀ।
RMC plant ਦਾ ਮਤਲਬ ਹੁੰਦਾ ਜੀ ਰੈਡੀ ਮਿਕਸ ਕੰਕਰੀਟ ਪਲਾਂਟ। ਇੱਕ ਲੋਕਾਂ ਨੂੰ ਆਮ ਧਾਰਨਾ ਇਹ ਹੁੰਦੀ ਹੈਗੀ ਹੈ ਕਿ ਜਿਹੜੀ ਰੈਡੀ ਮਿਕਸ ਕੰਕਰੀਟ ਹੈਗੀ ਹੈ, ਕਿਤੇ ਪਹਿਲਾਂ ਤੋਂ ਹੀ ਤਿਆਰ ਕਰਕੇ ਰੱਖੀ ਹੋਈ ਕੋਈ ਆਈਟਮ ਹੁੰਦੀ ਹੈ, ਜਦ ਕਿ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਟਰੱਕ ਦੇ ਵਿੱਚ ਮਟੀਰੀਅਲ ਫਰੈਸ਼ ਤਿਆਰ ਹੁੰਦਾ ਹੈ, ਜਿਹਨੂੰ ਕਿ ਅਸੀਂ ਰੈਡੀ ਮਿਕਸ ਕੰਕਰੀਟ ਕਹਿੰਦੇ ਹਾਂ, ਔਰ ਇਹ ਵੱਖ-ਵੱਖ ਲੋੜਾਂ ਦੇ ਮੁਤਾਬਕ ਆਪਾਂ ਇੱਥੇ ਤਿਆਰ ਕਰਦੇ ਹਾਂ।
ਅੱਛਾ, RMC plant ਕੰਮ ਕਿਵੇਂ ਕਰਦਾ ਜੀ? ਜਿਵੇਂ ਕਿ ਤੁਸੀਂ ਪਹਿਲਾਂ ਹੁਣੇ ਦੱਸਿਆ ਕਿ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਸ਼ਾਇਦ ਇਹਨਾਂ ਵੱਲੋਂ ਸਮਾਨ ਪਹਿਲੇ ਤਿਆਰ ਕਰਕੇ ਜਿਹੜਾ ਰੱਖਿਆ ਹੁੰਦਾ ਹੈ ਕਿ ਫੋਨ ਕਰੋ, ਆਰਡਰ ਦਿਓ ਤਾਂ ਗੱਡੀ ਉਸੇ ਵੇਲੇ ਪਹੁੰਚ ਜਾਂਦੀ ਹੈ।
ਜੀ ਜੀ ਰਾਈਟ, ਹਾਂਜੀ ਹਾਂਜੀ ਹਾਂਜੀ।
ਐਕਚੁਅਲ ਦੇ ਵਿੱਚ ਇਹ ਵਰਕ ਕਿਵੇਂ ਕਰਦਾ ਇਹ ਪਲਾਂਟ ਜੀ?
ਦੇਖੋ ਜੀ, ਇਹ ਪੂਰਾ ਆਟੋਮੈਟਿਕ ਪਲਾਂਟ ਹੁੰਦਾ ਹੈਗਾ। ਤੁਸੀਂ ਆਮ ਦੇਖਦੇ ਹੋਵੋਗੇ ਕਿ ਲੇਬਰ ਜਿਹੜੀ ਹੱਥਾਂ ਨਾਲ, ਕਹੀਆਂ ਨਾਲ, ਤਸਲਿਆਂ ਨਾਲ ਕੰਮ ਕਰਦੀ ਸੀਗੀ, ਲੇਕਿਨ ਹੁਣ ਅੱਜ ਦੇ ਯੁੱਗ ਵਿੱਚ ਆਟੋਮੈਟਿਕ ਪਲਾਂਟਸ ਆ ਗਏ ਨੇ, ਜਿਹੜੇ ਕਿ ਹਰ ਤਰ੍ਹਾਂ ਦੀ ਜ਼ਰੂਰਤ ਦੇ ਹਿਸਾਬ ਨਾਲ ਮਾਲ ਤਿਆਰ ਕਰਦੇ ਆ। ਹੁਣ ਤੁਸੀਂ ਜਿੱਦਾਂ ਦੇਖ ਹੀ ਰਹੇ ਹੋ ਕਿ ਇਹ ਪਲਾਂਟ ਵਰਕ ਕਰ ਰਿਹਾ ਹੈਗਾ। ਇਹ ਇੱਧਰ ਰਾਅ ਮਟੀਰੀਅਲ, ਜਿਹਨੂੰ ਕਿ ਅਸੀਂ ਬਜਰੀ, ਰੇਤ, ਔਰ ਆਹ ਪਲਾਂਟ ਦੇ ਵਿੱਚ cement ਭਰਿਆ ਹੋਇਆ ਹੈਗਾ। ਇਹਦਾ ਨੀਚੇ ਕੰਟਰੋਲ ਪੈਨਲ ਹੁੰਦਾ ਹੈ, ਜਿੱਥੇ ਕਿ ਬਹੁਤ ਹੀ ਐਕੂਰੇਸੀ ਦੇ ਨਾਲ ਇਹ ਮਟੀਰੀਅਲ ਸਾਰਾ ਮਿਕਸ ਕੀਤਾ ਜਾਂਦਾ ਹੈਗਾ।
ਮਤਲਬ ਕਿ ਸਾਰੀ ਮਸ਼ੀਨਰੀ ਆਪਣੇ ਹੱਥੀਂ ਰਨ ਕੀਤੀ ਜਾਂਦੀ ਹੈ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿਹੜੀ ਕਮਾਂਡ, ਮਤਲਬ ਕਿ ਸਾਰੀ ਕਮਾਂਡ ਦੇਣੀ ਤੁਹਾਡੇ ਹੱਥ ਵੱਸ ਹੈ ਜੀ।
ਹਾਂਜੀ, ਕੰਪਿਊਟਰਾਈਜ਼ਡ ਪਲਾਂਟ ਹੈਗਾ ਜੀ।
ਓਕੇ।
ਇਹਦੇ ਵਿੱਚ ਪ੍ਰੋਪਰ ਆਪਰੇਟਰ ਵਰਕ ਕਰਦਾ ਹੈਗਾ। ਜਿਹੜੀ ਵੀ ਲੋੜ ਹੁੰਦੀ ਹੈ, ਉਸ ਸਟਰੈਂਥ ਦੀ ਕੰਕਰੀਟ ਆਪਾਂ ਤਿਆਰ ਕਰਦੇ ਹੈਗੇ ਆ ਔਰ ਗ੍ਰਾਹਕ ਦੀ ਲੋੜ ਦੇ ਮੁਤਾਬਕ ਆਪਾਂ ਉਹਨੂੰ ਪ੍ਰੋਵਾਈਡ ਕਰਦੇ ਹਾਂ, ਬਿਲਕੁਲ ਫਰੈਸ਼ ਕੰਕਰੀਟ ਤਿਆਰ ਕਰਦੇ।
ਅਤੁਲ ਜੀ, ਬਹੁਤ ਸਾਰੇ ਲੋਕ ਇਹ ਵੀ ਸੋਚਦੇ ਨੇ ਕਿ ਸਿਰਫ ਇਹ ਜਿਹੜੇ ਪਲਾਂਟ ਹੈ ਜਾਂ RMC plant ਜੋ ਕੰਮ ਕਰਦੇ ਨੇ, ਵਰਕ ਕਰਦੇ ਨੇ, ਇਹ ਸਿਰਫ ਇਹ ਕਮਰਸ਼ੀਅਲ buildings ਦੇ ਲਈ ਇਹ ਵਰਤੋਂ ਵਿੱਚ ਲਿਆ ਜਾ ਸਕਦਾ ਹੈ, ਘਰਾਂ ਦੇ ਵਿੱਚ ਇਹਦੀ ਵਰਤੋਂ ਨਹੀਂ ਕੀਤੀ ਜਾ ਸਕਦੀ।
ਜੀ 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 ਤੁਸੀਂ ਬਹੁਤ ਖੂਬਸੂਰਤ ਸਵਾਲ ਕੀਤਾ ਜੀ। ਮੇਰੇ ਬਹੁਤ ਸਾਰੇ ਕਲਾਇੰਟ ਜਾਂ ਐਸੇ ਲੋਕ ਨੇ ਜਿਨ੍ਹਾਂ ਨੂੰ ਗਲੀ ਮੁਹੱਲਿਆਂ ਦੇ ਵਿੱਚ ਅੱਜ ਦੀ ਡੇਟ ਵਿੱਚ ਤੁਹਾਨੂੰ ਪਤਾ ਹੀ ਹੈ ਕਿੰਨੀ ਦਿੱਕਤ ਹੈਗੀ ਹੈ ਬਜਰੀ ਰੇਤਾ ਰੱਖਣ ਦੀ, ਸਟੋਰ ਕਰਨ ਦੀ।
ਜੀ।
ਤਾਂ ਸਾਡੇ ਕੋਲ ਇੱਕ ਐਸੀ ਵਧੀਆ ਫੈਸਿਲਿਟੀ ਹੈ, ਕਿਉਂਕਿ ਇਹਦੇ ਨਾਲ ਇੱਕ ਜੋ ਪਾਉਣ ਦਾ ਜ਼ਰੀਆ ਹੈਗਾ ਉਹ ਪੰਪ ਹੁੰਦਾ ਹੈ, ਜਿਹਦੇ ਵਿੱਚ 300 ਫੁੱਟ ਲੰਬੀ ਅਸੀਂ ਪਾਈਪਲਾਈਨ ਹੁੰਦੀ ਹੈ, ਤਾਂ ਪੰਪ ਕਿਤੇ ਵੀ ਖੜਾ ਕਰਕੇ ਅਸੀਂ ਗਲੀ ਮੁਹੱਲਿਆਂ ਦੇ ਵਿੱਚ ਵੀ ਉਹਨਾਂ ਦੀਆਂ ਲੋੜਾਂ ਪੂਰੀਆਂ ਕਰ ਸਕਦੇ ਹਾਂ।
ਮਤਲਬ ਕਿ ਭੀੜੀਆਂ ਗਲੀਆਂ ਦੇ ਵਿੱਚ ਵੀ ਇਸ ਦੀ ਵਰਤੋਂ ਹੋ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ
ਗੱਡੀ ਹੈ ਜਿਹੜੀ, ਇਸ ਨੂੰ ਖੁੱਲੀ ਥਾਂ ਤੇ ਕਰਕੇ 300 ਫੁੱਟ ਤੱਕ ਪਾਈਪ ਦੀ ਵਰਤੋਂ ਕੀਤੀ ਜਾ ਸਕਦੀ ਹੈ।
ਬਿਲਕੁਲ ਜੀ, ਬਿਲਕੁਲ। 300 ਫੁੱਟ ਤੱਕ ਵੀ ਪਾ ਸਕਦੇ ਹਾਂ ਅਸੀਂ। ਪੰਪ ਦੇ ਨਾਲ ਦੂਜਾ ਪੰਪ ਕਨੈਕਟ ਕਰਕੇ 600-700 ਫੁੱਟ ਤੱਕ ਵੀ ਇਹਨਾਂ ਨੂੰ ਲਿਜਾ ਸਕਦੇ ਹਾਂ।
ਅੱਛਾ, ਇੱਕ ਆਪਾਂ ਖਰਚੇ ਦੀ ਗੱਲ ਕਰੀਏ, ਆਮ ਤੌਰ ਤੇ ਜਦੋਂ ਘਰਾਂ ਦੇ ਵਿੱਚ ਜਾਂ ਕਮਰਸ਼ੀਅਲ buildings ਦੇ ਵਿੱਚ ਆਪਾਂ ਲੈਂਟਰ ਪਾਉਣਾ ਹੁੰਦਾ ਹੈ ਤਾਂ ਪਹਿਲਾਂ ਬਹੁਤ ਸਾਰੀ ਲੇਬਰ ਇਕੱਠੀ ਕਰਨੀ ਪੈਂਦੀ ਹੈ, ਫਿਰ ਕੋਈ ਰੇਤਾ ਢੋਂਦਾ, ਕੋਈ ਬਜਰੀ ਢੋਣੀ ਪੈਂਦੀ ਹੈ, ਤਾਂ ਫਿਰ ਸਮਾਂ ਕਿੰਨਾ ਕੁ ਬਚਦਾ ਜੀ ਫਿਰ?
ਹਾਂਜੀ ਜੀ, ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਜੀ ਜੀ। ਦੇਖੋ, ਸਮੇਂ ਦਾ ਤਾਂ ਇਹ ਹੈਗਾ, ਜਿੰਨੀ ਦੇਰ 'ਚ ਉਹ ਮਟੀਰੀਅਲ ਇਕੱਠਾ ਕਰਦੇ ਨੇ, ਉਨੀ ਦੇਰ ਤਾਂ ਸਾਡੀ ਗੱਡੀ ਲੈਂਟਰ ਪਾ ਕੇ ਚਲੀ ਵੀ ਜਾਂਦੀ ਹੈ।
ਲੈਂਟਰ ਪਾ ਕੇ ਚੱਲ ਜਾਂਦੀ ਆ। ਮਤਲਬ ਕਿ 1 ਦਿਨ ਦਾ ਕੰਮ ਹੈ ਜਿਹੜਾ 2-4 ਘੰਟੇ ਦੇ ਵਿੱਚ ਉਹ ਖਤਮ ਹੋ ਜਾਂਦਾ ਜੀ।
ਹਾਂਜੀ ਹਾਂਜੀ। ਔਰ ਦੂਜਾ, ਤੁਸੀਂ ਕਈ ਸਾਈਟਾਂ ਤੇ ਦੇਖੋਗੇ, ਲੈਂਟਰ ਪਾਉਂਦੀ ਹੈ ਲੇਬਰ ਮੈਨੂਅਲੀ, ਜਿਹਨੂੰ ਕਹਿੰਦੇ ਆ ਛੋਟੇ ਮਿਕਸਰਾਂ ਨਾਲ, ਉੱਥੇ ਬਾਅਦ ਚੋਂ ਢੇਰ ਲੱਗੇ ਹੁੰਦੇ ਨੇ, ਕਿਤੇ ਬਜਰੀ, ਕਿਤੇ ਰੇਤਾ, ਜਿਹੜਾ ਕਿ ਜਗ੍ਹਾ ਜਗ੍ਹਾ ਐਕਸੀਡੈਂਟ ਦਾ ਕਾਰਨ ਬਣਦੇ ਨੇ, ਗੁਆਂਢੀਆਂ ਨਾਲ ਲੜਾਈ ਦਾ ਵੀ ਉਹ ਇੱਕ ਜ਼ਰੀਆ ਬਣਦਾ ਜੀ।
ਬਿਲਕੁਲ ਬਿਲਕੁਲ ਕਾਰਨ ਬਣਦਾ ਹੈ। ਹਾਂਜੀ
ਹੁਣ ਇਹ ਕਈ ਵਾਰੀ ਅਸੀਂ ਦੇਖਦੇ ਹਾਂ ਕਿ ਲੈਂਟਰ ਪੈ ਵੀ ਜਾਂਦਾ ਹੈਗਾ, ਤਾਂ ਅਗਲੇ ਦਿਨ ਗੁਆਂਢੀ ਨੂੰ ਪਤਾ ਲੱਗਦਾ ਹੈ ਕਿ ਭਾਈ ਉਹ ਲੈਂਟਰ ਪੈ ਵੀ ਗਿਆ ਤੁਹਾਡਾ।
ਜੀ, ਪੈ ਚੁੱਕਿਆ।
ਤਾਂ ਇੰਨਾ ਸਫਾਈ ਨਾਲ ਔਰ ਇਕੋ ਫਰੈਂਡਲੀ ਤਰੀਕੇ ਨਾਲ ਇਹ ਪਲਾਂਟ ਕੰਮ ਕਰਦੇ ਨੇ ਜੀ।
ਅੱਛਾ, ਜਦੋਂ ਆਪਾਂ ਤੁਸੀਂ ਸ਼ੁਰੂ ਦੇ ਵਿੱਚ ਦੱਸਿਆ ਕਿ ਸਾਰੀ ਕਮਾਂਡ ਹੈ ਆਪਣੇ ਹੱਥ ਹੈ, ਕੰਪਿਊਟਰਾਈਜ਼ ਸਾਰਾ ਪਲਾਂਟ ਕੀਤਾ ਜਾਂਦਾ, ਤਾਂ ਫਿਰ ਇਹ ਕਿੱਦਾਂ ਮਾਪਿਆ ਜਾਂਦਾ ਕਿ ਕਿੰਨਾ ਪਾਣੀ ਚਾਹੀਦਾ ਹੈ, ਕਿੰਨਾ cement ਚਾਹੀਦਾ ਹੈ, ਕਿੰਨਾ ਗਟਕਾ ਪਾਉਣਾ, ਬਜਰੀ ਪਾਉਣੀ, ਕਿੰਨੀ ਰੇਤਾ ਪਾਉਣੀ ਹੈ ਜੀ?
ਹਾਂਜੀ ਜੀ ਜੀ ਬਹੁਤ ਹਾਂਜੀ ਹਾਂਜੀ। ਇਹ ਥੋੜਾ ਬੜਾ ਵਧੀਆ ਇੱਕ ਟੈਕਨੀਕਲ ਕੁਐਸਚਨ, ਮੈਂ ਇਹਨੂੰ ਲੈ ਕੇ ਚੱਲਾਂਗਾ, ਬਤੌਰ ਇੰਜੀਨੀਅਰ ਮੇਰਾ ਫਰਜ਼ ਵੀ ਬਣਦਾ।
ਜੀ
ਇਸ ਤਰ੍ਹਾਂ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਜ਼ਰੂਰਤਾਂ ਦੇ ਮੁਤਾਬਕ ਅਸੀਂ ਕੰਕਰੀਟ ਤਿਆਰ ਕਰਦੇ ਹਾਂ। ਬਿਲਡਿੰਗ ਬਣਦੀ ਹੈ, ਤੁਹਾਨੂੰ ਪਤਾ ਹੈ ਕਿ ਪਹਿਲਾਂ ਉਹਦੀਆਂ ਫੁਟਿੰਗਸ ਹੁੰਦੀਆਂ, ਜਿਨ੍ਹਾਂ ਨੂੰ ਅਸੀਂ ਨੀਹਾਂ ਕਹਿੰਦੇ ਹਾਂ। ਨੀਹਾਂ ਤੋਂ ਲੈ ਕੇ ਉੱਪਰ ਛੱਤ ਤੱਕ ਬਹੁਤ ਸਟੇਜਿਸ ਹੈ ਜਿੱਥੇ ਕੰਕਰੀਟ ਦੀ ਲੋੜ ਹੁੰਦੀ।
ਹੁੰਦੀ ਆ,
ਔਰ ਅੱਜ ਕੱਲ੍ਹ ਦਾ ਟਾਈਮ ਐਸਾ ਹੈਗਾ ਕਿ ਜੇ ਅਸੀਂ ਨੀਹਾਂ ਦੇ ਵਿੱਚ ਜਦੋਂ ਇਹਦੇ ਨਾਲ ਕੰਕਰੀਟ ਕਰਦੇ ਹਾਂ RMC plant ਤੱਕ, ਤਾਂ ਉਹਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਕੰਮ ਦੀ ਔਰ ਐਕੂਰੇਸੀ ਕੰਮ ਦੀ ਬਹੁਤ ਵੱਧ ਜਾਂਦੀ ਹੈ।
ਤੇਜ਼ ਹੋ ਜਾਂਦੀ
ਉਹਨਾਂ ਦੀ ਲੋੜ ਦੇ ਮੁਤਾਬਕ ਅਸੀਂ ਉਨੀ ਸਟਰੈਂਥ ਦੀ ਕੰਕਰੀਟ ਤਿਆਰ ਕਰਦੇ ਹਾਂ। ਸਾਡੇ ਕੋਲ ਜਿਹੜੀ ਕੰਕਰੀਟ ਹੈਗੀ ਆ, ਉਹ M5 ਤੋਂ ਲੈ ਕੇ M90 ਤੱਕ ਦੀਆਂ ਕੰਕਰੀਟਾਂ ਤਿਆਰ ਹੁੰਦੀਆਂ ਸਟਰੈਂਥ। ਤਾਂ ਜਿਹੜੀ ਜਿਹੜੀ ਲੋੜ ਆ, ਜਿੱਦਾਂ ਥੱਲੇ ਅੱਗੇ ਲੋਕੀ ਰੋੜੀ ਪਾਉਂਦੇ ਹੁੰਦੇ ਸੀਗੇ, ਤਾਂ ਅਸੀਂ ਉਹ ਰੋੜੀ ਦੀ ਜਗ੍ਹਾ ਵੀ ਇੱਥੋਂ ਹੀ ਉਹਨੂੰ PCC ਕਹਿੰਦੇ ਆ, ਪਲੇਨ cement ਕੰਕਰੀਟ, ਉਹ ਵੀ ਪਲਾਂਟ ਤੋਂ ਹੀ ਤਿਆਰ ਕਰਕੇ ਭੇਜਦੇ ਹਾਂ।
ਜੀ। ਅੱਛਾ, ਇਹ ਬਹੁਤ ਵਧੀਆ ਗੱਲ ਹੈ ਕਿ ਪਲਾਂਟ ਤੋਂ ਸਾਰਾ ਕੁਝ ਤਿਆਰ ਕੀਤਾ ਜਾਂਦਾ ਹੈ, ਪਰੰਤੂ ਇੱਕ ਵੱਡਾ ਸਵਾਲ ਹੈ ਜਿਹੜਾ ਆਮ ਤੌਰ ਤੇ ਲੋਕਾਂ ਦੇ ਜ਼ਿਹਨ ਦੇ ਵਿੱਚ ਆਉਂਦਾ ਹੋਵੇਗਾ, ਤੇ ਜਦੋਂ ਤੁਹਾਡੇ ਤੱਕ ਕੋਈ ਪਹੁੰਚ ਕਰਦਾ ਹੋਵੇਗਾ, ਉਹ ਵੀ ਤੁਹਾਨੂੰ ਭਾਈ ਪੁੱਛਦਾ ਹੋਵੇਗਾ ਕਿ ਭਾਜੀ ਕੁਆਲਿਟੀ, ਕਿ ਗਾਹਕ ਨੂੰ ਕੁਝ ਦੱਸਿਆ ਜਾਂਦਾ ਹੈ ਤਾਂ ਇੱਥੇ ਕੁਝ ਘਟੀਆ ਕੁਆਲਿਟੀ ਦਾ ਮਟੀਰੀਅਲ ਵਰਤ ਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾਂਦਾ ਹੈ, ਤਾਂ ਇਹ ਲੋਕਾਂ ਨੂੰ ਕਿਸ ਤਰ੍ਹਾਂ ਵਿਸ਼ਵਾਸ ਦਿਵਾਉਂਦੇ ਹੋ ਫਿਰ ਤੁਸੀਂ ਜੀ?
ਜੀ ਜੀ ਹਾਂਜੀ ਜੀ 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 ਹਾਂਜੀ ਹਾਂਜੀ ਹਾਂਜੀ। ਬਿਲਕੁਲ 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 ਬਿਲਕੁਲ। ਇਹ ਦੇਖੋ, ਤੁਹਾਨੂੰ ਪਤਾ ਹੈ ਕਿ ਕੁਝ ਭ੍ਰਾਮਕ ਜਿਵੇਂ ਲੋਕਾਂ ਦੇ ਆਪਣੇ ਆਪਣੇ ਵਿਊਜ਼ ਹੁੰਦੇ ਨੇ, ਚੀਜ਼ ਦੀ ਨੌਲੇਜ ਨਹੀਂ ਹੋਣਾ ਇੱਕ ਬਹੁਤ, ਤੁਹਾਨੂੰ ਪਤਾ ਹੈ ਕਿ ਕੰਪਲੈਕਸ ਸਿਚੁਏਸ਼ਨ ਬਣਾ ਦੇ।
ਇੱਕ ਜੀ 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 ਜੀ
ਔਰ ਮੈਨੂੰ ਬੜੀ ਖੁਸ਼ੀ ਹੈ, ਅੱਜ ਕੱਲ੍ਹ ਦਾ ਪਿੰਡਾਂ ਤੋਂ ਵੀ ਜਾਂ ਰੂਰਲ ਏਰੀਆ ਤੋਂ ਵੀ ਲੋਕ ਇੰਨੇ ਅਵੇਅਰ ਨੇ ਜਿਨ੍ਹਾਂ ਦੇ ਬੱਚੇ ਅਬਰੋਡ ਗਏ ਆ, ਬਾਹਰ ਗਏ ਆ, ਤਾਂ ਉਹ ਆਪਣੇ ਮਾਪਿਆਂ ਨੂੰ ਸਪੈਸ਼ਲ ਕਹਿੰਦੇ ਆ ਕਿ ਅਸੀਂ ਲੈਂਟਰ ਪਵਾਉਣਾ ਤਾਂ ਅਸੀਂ ਪਲਾਂਟ ਤੋਂ ਹੀ ਪਵਾਉਣਾ। ਇਹਦਾ ਮਤਲਬ ਉਹਨਾਂ ਨੂੰ ਬਾਹਰ ਜਾ ਕੇ ਕੁਝ ਚੀਜ਼ਾਂ ਦੀ ਅਵੇਅਰਨੈਸ ਜ਼ਿਆਦਾ ਹੁੰਦੀ ਹੈ, ਬਤੌਰ ਇੱਥੇ public ਜਿਹੜਾ ਵਿਊ ਬਣ ਜਾਂਦਾ ਕਿ ਜੀ ਪਤਾ ਨਹੀਂ ਕੁਆਲਿਟੀ ਕਿਸ ਤਰ੍ਹਾਂ ਹੈਗਾ। ਇੱਥੇ ਤਾਂ ਇੱਕ ਇੱਕ ਚੀਜ਼ ਕਿਲੋਗ੍ਰਾਮ ਦੇ ਹਿਸਾਬ ਨਾਲ ਫੀਡ ਹੁੰਦੀ ਹੈ।
ਓਕੇ।
ਤਾਂ ਤੁਸੀਂ ਦੇਖ ਲਓ, ਜਿਹੜੇ ਮੈਨੂਅਲ ਬਣਾਉਂਦੇ ਨੇ, ਉਹ ਕਦੀ ਬਜਰੀ ਜ਼ਿਆਦਾ ਹੈ, ਕਦੀ ਰੇਤਾ ਜ਼ਿਆਦਾ, ਕਈ ਵਾਰੀ ਤਾਂ ਹਾਂਜੀ, ਕਈ ਵਾਰੀ cement ਹੀ ਭੁੱਲ ਜਾਂਦੇ ਨੇ ਪਾਉਣਾ, ਕਈ ਵਾਰੀ ਮਾਲ ਇੰਨਾ ਪਤਲਾ ਹੁੰਦਾ ਹੈ, ਪਾਣੀ ਵੀ ਫਾਲਤੂ ਪੈ ਗਿਆ ਜੀ।
ਕਦੀ ਕੁਝ ਥੁੜ ਜਾਂਦਾ, ਕਦੀ ਕੁਝ ਥੁੜ ਜਾਂਦਾ ਹੈ ਜੀ।
ਇੱਥੇ ਇੱਕ ਇੱਕ ਚੀਜ਼ ਐਕੂਰੇਟ ਹੁੰਦੀ ਹੈ ਸਾਨੂੰ। ਹਾਂ, ਕੰਪਿਊਟਰ ਹੈ ਜੀ।
ਕੰਪਿਊਟਰਾਈਜ਼ ਸਭ।
ਤੁਸੀਂ
ਅੱਛਾ, ਜਿੱਥੇ ਵੀ ਲੈਂਟਰ ਪਾਉਣ ਜਾਣਾ ਹੋਵੇ, ਉਸ ਤੋਂ ਪਹਿਲਾਂ ਤਾਂ ਪਹਿਲਾਂ ਮੁਆਇਨਾ ਕੀਤਾ ਜਾਂਦਾ, ਦੌਰਾ ਕੀਤਾ ਜਾਂਦਾ ਉਸ ਜਗ੍ਹਾ ਦਾ ਬਕਾਇਦਾ ਕਿ ਕਿੰਨਾ ਫੁੱਟ ਹੈ, ਕਿੰਨਾ ਮਾਲ ਲੱਗੇਗਾ, ਕਿੰਨਾ cement ਲੱਗੇਗਾ, ਬਜਰੀ ਲੱਗੇਗੀ।
ਜੀ ਹਾਂਜੀ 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 ਅਸੀਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ। ਸਾਡੇ ਕੋਲ ਦੇਖੋ ਇਹ ਹੈਗਾ, ਆਮ ਤੌਰ 'ਤੇ ਲੋਕ ਨਾ ਮਾਲ ਸਿਟਵਾ ਲੈਂਦੇ ਨੇ, ਬਜਰੀਆਂ ਰੇਤਾ, ਕੋਈ ਹਿਸਾਬ ਨਹੀਂ ਹੁੰਦਾ, ਇੰਨੀ ਗੱਡੀ ਸਿੱਟ ਦਿਓ।
ਜੀ।
ਤਾਂ ਅਸੀਂ ਆਪਣੀ ਟੀਮ ਭੇਜਦੇ ਹਾਂ, ਉਹ ਬਕਾਇਦਾ ਮੈਜਰਮੈਂਟ ਕਰਦੀ ਹੈ, ਉਹਦੀ ਕੁਆਂਟੀਟੀ ਕੈਲਕੂਲੇਟ ਕਰਦੀ ਹੈ ਕਿ ਕਿੰਨੇ ਕਿਊਬਿਕ ਮੀਟਰ ਮਾਲ ਪੈਣਾ ਹੈ।
ਓਕੇ,
ਕੋਈ ਗਾਹਕ ਦੇ ਨਾਲ ਕੋਈ ਧੱਕਾ ਨਹੀਂ ਹੈ ਕਿ ਤੇਰੇ ਜ਼ਬਰਦਸਤੀ ਹੀ ਪਾਉਣਾ ਹੈ।
ਪਾਣਾ ਹੈ। ਓਕੇ।
ਜੇ ਉਹਨੂੰ ਅੱਧਾ ਮੀਟਰ ਮਾਲ ਵੀ ਚਾਹੀਦਾ ਤਾਂ ਅਸੀਂ ਅੱਧਾ ਮੀਟਰ ਵੀ ਦਿੰਦੇ ਹਾਂ ਉਹਨੂੰ।
ਅੱਛਾ, ਘੱਟੋ ਘੱਟ ਕਿੰਨਾ ਕੁ, ਕਈ ਵਾਰ ਲੈਂਟਰ ਛੋਟੇ ਵੀ ਹੁੰਦੇ ਆ, ਲੋਕ ਕਹਿੰਦੇ ਯਾਰ ਸਾਡਾ ਸਮਾਂ ਬਚ ਜਾਵੇ।
ਹਾਂਜੀ, ਸਾਡਾ ਦੇਖੋ ਛੋਟੀ ਛੋਟੀ ਕਈ ਵਾਰੀ ਦੁਕਾਨਾਂ ਦੇ ਲੈਂਟਰ ਆ ਜਾਂਦੇ, 100 150 ਫੁੱਟ ਵਾਲਾ ਵੀ ਆ ਜਾਂਦਾ। ਕੋਈ ਗਰੀਬ ਐਸਾ ਉਹਦਾ ਹੁੰਦਾ ਕਿ ਮੈਂ ਮਾਲ ਸਿੱਟ ਹੀ ਨਹੀਂ ਸਕਦਾ ਜੀ, ਕਿ ਮੇਰੀ ਹੈਲਪ ਕਰੋ।
ਅੱਛਾ ਅੱਛਾ ਜੀ।
ਅਸੀਂ ਥੋੜ੍ਹੇ ਲੈਂਟਰ ਲਈ ਵੀ ਅਸੀਂ ਸਪਲਾਈ ਦੇ ਦਿੰਦੇ ਹਾਂ।
ਅੱਛਾ, ਜਦੋਂ ਲੈਂਟਰ ਦੀ ਪਾਣਾ ਹੁੰਦਾ ਤਾਂ ਲੇਬਰ ਵੀ ਅਲੱਗ ਤੋਂ ਮੰਗਵਾਉਣੀ ਪੈਂਦੀ ਆ ਪਰਿਵਾਰ ਨੂੰ ਜਾਂ ਨਹੀਂ, ਸਾਰਾ ਕੁਝ ਤੁਹਾਡਾ ਹੀ ਪ੍ਰਬੰਧ ਹੁੰਦਾ ਜੀ?
ਨਹੀਂ ਨਹੀਂ, ਸਾਡੀ ਲੇਬਰ ਤਾਂ ਦੇਖੀਏ ਐਸਾ ਹੁੰਦਾ ਕਿ ਪੰਪ ਦੀ ਇੱਕ ਪੂਰੀ ਟੀਮ ਹੁੰਦੀ ਹੈ, ਉਹਦੇ ਵਿੱਚ 5-6 ਮੈਂਬਰ ਹੁੰਦੇ ਨੇ, ਡਿਪੈਂਡਿੰਗ ਔਨ ਵੱਡੀ ਸਾਈਟ ਹੈ ਤਾਂ ਉੱਥੇ ਜ਼ਿਆਦਾ ਬੰਦੇ ਲੱਗਦੇ ਨੇ। ਉਹਨਾਂ ਦਾ ਕੰਮ ਇਹ ਹੁੰਦਾ ਕਿ ਪਾਈਪਾਂ ਰਾਹੀਂ ਉਹਨਾਂ ਨੇ ਜਿਹੜਾ ਰੈਡੀ ਮਾਲ ਹੈਗਾ ਇਹਨਾਂ ਚੋਂ ਨਿਕਲਦਾ, ਉਹਨੂੰ ਪੰਪ 'ਚ ਪਾਉਣਾ ਔਰ ਪਾਈਪਾਂ ਦੇ ਰਾਹੀਂ ਉਹਨੂੰ ਮੌਕੇ 'ਤੇ ਪਹੁੰਚਾਉਣਾ।
ਜੀ। ਤਾਂ ਖਰਚਾ ਕਿੰਨਾ ਕੁ ਆਉਂਦਾ?
ਖਰਚਾ ਦੇਖੋ ਇਹ ਤਾਂ ਇਨਕਲੂਡਿਡ ਹੀ ਹੁੰਦਾ ਬਹੁਤ ਸਾਰੇ ਜਿੱਥੇ ਕੁਆਂਟੀਟੀ ਦੇ ਹਿਸਾਬ ਨਾਲ ਹੁੰਦਾ।
ਕਿਉਂਕਿ ਆਮ ਤੌਰ ਤੇ ਜਦੋਂ ਲੈਂਟਰ ਪਾਉਣਾ ਹੁੰਦਾ, ਪਹਿਲਾਂ 20-25 ਲੇਬਰ ਇਕੱਠੀ ਕਰਨੀ ਪੈਂਦੀ, ਮਿਸਤਰੀ ਅਲੱਗ ਤੋਂ।
ਹਾਂਜੀ ਹਾਂਜੀ। ਨਹੀਂ ਨਹੀਂ, ਉਹ ਮੇਲਾ ਲਾਉਣ ਦੀ ਲੋੜ ਨਹੀਂ ਹੁਣ ਜੀ, ਕਿਉਂਕਿ ਉਹ ਜਿਹੜੇ 20-25 ਦੀ ਜਗ੍ਹਾ ਇਹ ਮਸ਼ੀਨਰੀ ਹੀ ਕੰਮ ਕਰ ਦਿੰਦੀ ਹੈ।
ਜੀ ਜੀ।
ਤਾਂ ਬੇਸਿਕਲੀ ਕੀ ਹੈਗਾ ਕਿ ਖਰਚਾ ਇਕੋਨੋਮਾਈਜ਼ ਹੁੰਦਾ ਹੈ ਔਰ ਮਟੀਰੀਅਲ ਦੀ ਵੇਸਟੇਜ RMC ਪਲਾਂਟ ਤੋਂ ਬਹੁਤ ਬਚਦੀ ਹੈ।
ਓਕੇ, ਸੋ ਕੀ ਕਹਿਣਾ ਚਾਹੁੰਦੇ ਹੋ ਜੇ ਲੋਕਾਂ ਨੂੰ ਇਹਨਾਂ ਬਾਰੇ ਪਤਾ ਨਹੀਂ ਸੀਗਾ ਜਾਂ ਇਸ ਨੂੰ ਉਹ ਆਪਣੇ ਘਰਾਂ ਦੇ ਵਿੱਚ ਬੁਲਾਉਣਾ ਚਾਹੁੰਦੇ ਹੋ, ਫਿਰ ਕੀ ਉਹਨਾਂ ਨੂੰ ਕਹਿਣਾ ਚਾਹੋਗੇ?
ਔਰ ਹਾਂਜੀ, ਮੈਂ ਤਾਂ ਜੀ ਦੇਖਿਓ ਬਤੌਰ ਇੰਜੀਨੀਅਰ ਮੈਂ ਆਪਣਾ ਫਰਜ਼ ਵੀ ਸਮਝਦਾ ਔਰ ਮੈਂ ਇਹ ਨਿਭਾਉਂਦਾ ਵੀ ਹੈ। ਕਈ ਵਾਰੀ ਲੋਕ ਪੁੱਛਦੇ ਹੈ ਕਿ ਜੀ ਇਹ ਕੀ ਚੀਜ਼ ਹੈਗੀ ਹੈ ਕੰਕਰੀਟ ਦਾ, ਤਾਂ ਉਹਨਾਂ ਨੂੰ ਅਸੀਂ ਸਪੈਸ਼ਲੀ ਆਰਾਮ ਨਾਲ ਬਿਠਾ ਕੇ ਸਮਝਾਈਦਾ ਕਿ ਭਾਈ ਇਸ ਕੰਕਰੀਟ ਨੂੰ ਕਰਾਉਣ ਦੇ ਤੁਹਾਨੂੰ ਫਾਇਦੇ ਕੀ ਕੀ ਹੈਗੇ ਨੇ, ਔਰ ਉਹ ਸਮਝਦੇ ਵੀ ਨੇ। ਉਹ ਬਾਅਦ 'ਚੋਂ ਇਸ ਗੱਲੋਂ ਸ਼ੁਕਰਗੁਜ਼ਾਰ ਵੀ ਹੁੰਦੇ ਕਿ ਤੁਸੀਂ ਸਾਨੂੰ ਸਹੀ ਗਾਈਡੈਂਸ ਦਿੱਤੀ ਹੈ।
ਅੱਛਾ, ਬਹੁਤ ਵਾਰ ਇਸ ਤਰ੍ਹਾਂ ਵੀ ਵੇਖਿਆ ਜਾਂਦਾ ਹੈ ਕਿ ਜਦੋਂ ਲੈਂਟਰ ਦਾ ਕੰਮ ਹੈ ਜਿਹੜਾ ਉਹ ਖਤਮ ਹੋ ਜਾਂਦਾ ਹੈ ਤਾਂ ਫਿਰ ਸਮਾਨ ਦੀ ਵੇਸਟੇਜ ਵੀ ਬਹੁਤ ਹੁੰਦੀ ਹੈ, ਉਹ ਘਰਾਂ ਦੇ ਵਿੱਚੋਂ ਇਕੱਠਾ ਕਰਨਾ ਪੈਂਦਾ ਥੱਲੇ ਬੋਰੀਆਂ ਵਗੈਰਾ ਵਿਛਾ ਕੇ, ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਜੀ?
ਹਾਂਜੀ ਹਾਂਜੀ, ਬਹੁਤ ਹੁੰਦੀ ਹੈ ਜੀ। ਹਾਂਜੀ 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 ਹਾਂਜੀ। ਨਹੀਂ, ਇਹਦੇ ਵਿੱਚ ਤਾਂ ਪਤਾ ਵੀ ਨਹੀਂ ਲੱਗਦਾ। ਮੈਂ ਹੁਣੇ ਤੁਹਾਨੂੰ ਜਿਵੇਂ ਦੱਸ ਕੇ ਹਟਿਆ, ਅਸੀਂ ਕੁਛ ਸਲੈਬਾਂ ਜਿੱਦਾਂ ਕੰਕਰੀਟ ਕੀਤੀ ਹੈ ਤਾਂ ਗੁਆਂਢੀ ਨੂੰ ਵੀ ਨਹੀਂ ਪਤਾ ਲੱਗਿਆ ਕਿ ਉਹ ਛੁੱਟੀ ਵਾਲੇ ਦਿਨ ਜਿਸ ਤਰ੍ਹਾਂ ਗਏ ਸੀਗੇ, ਅਗਲੇ ਦਿਨ ਆਏ ਤਾਂ ਪੜੋਸੀ ਦੀ ਛੱਤ ਪੈ ਗਈ।
ਜੀ। ਅੱਛਾ, ਰੱਬ ਨਾ ਕਰੇ ਕਿਤੇ ਸਮਾਨ ਥੁੜ ਜਾਵੇ ਤਾਂ ਫਿਰ ਦੂਜੀ ਗੱਡੀ ਤਿਆਰ ਹੁੰਦੀ ਹੈ ਜੀ?
ਥੋੜ੍ਹੇ ਜਿਹੇ। ਹਾਂਜੀ ਹਾਂਜੀ ਹਾਂਜੀ, ਅਸੀਂ ਪਹਿਲਾਂ ਹੀ ਪੂਰਾ ਐਸਟੀਮੇਟ ਲਗਾਈਦਾ ਜੀ ਐਕੂਰੇਟਲੀ।
ਤਾਂ ਉਹਦੇ ਹਿਸਾਬ ਨਾਲ ਜਿੰਨਾ ਉਹਨੂੰ ਲੋੜਮੰਦ ਹੁੰਦੀ ਹੈ, ਲੋੜੀਂਦਾ ਮਾਲ ਹੁੰਦਾ, ਉਹ ਉੱਪਰ ਦਾ ਕਰੀਦਾ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਅਤੁਲ ਜੀ। ਸੋ ਇਹ ਸਨ ਪ੍ਰਦੀਪ ਗੁਪਤਾ, RMC ਪਲਾਂਟ ਦੇ ਜਨਰਲ ਮੈਨੇਜਰ ਅਤੁਲ ਮਹਿੰਦਰਾ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ RMC ਪਲਾਂਟ ਕਿਸ ਤਰ੍ਹਾਂ ਕੰਮ ਕਰਦਾ ਹੈ, RMC ਪਲਾਂਟ ਤੇ ਕੀ ਫਾਇਦੇ ਨੇ, ਤਾਂ ਉਸ ਬਾਬਤ ਉਹਨਾਂ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।